ਮੇਰੇ ਨਾਲ ਲੁਧਿਆਣਾ ਤੋਂ ਵੀਡੀਓ ਕਾਲ ਤੇ ਨੇ ਬਾਦਿਸ਼ ਜਿੰਦਲ, ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ All Industries and Trade Forum। Bindal ਜੀ, ਨਮਸਕਾਰ।
ਨਮਸਤੇ, ਨਮਸਤੇ ਕੰਵਰ ਸਾਹਿਬ।
ਬਾਦਿਸ਼ ਜਿੰਦਲ ਜੀ, ਤੁਸੀਂ ਕਾਫੀ ਦੇਰ ਤੋਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਤੁਸੀਂ ਆਵਾਜ਼ ਚੁੱਕਦੇ ਰਹੇ ਜੇ। ਜਿਸ ਵੇਲੇ 2 ਸਾਲ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਹੁਦਾ ਸੰਭਾਲਿਆ ਤੇ ਉਹਨਾਂ ਨੇ ਕਿਹਾ ਕਿ ਸਾਡੀ ਜ਼ੀਰੋ ਟੋਲਰੈਂਸ ਆ ਭ੍ਰਿਸ਼ਟਾਚਾਰ ਦੇ ਖਿਲਾਫ, ਪਰ ਤੁਹਾਡਾ ਮੇਰੇ ਖਿਆਲ ਵਪਾਰੀਆਂ ਦੇ ਨਾਲ ਔਰ ਉਦਯੋਗਪਤੀਆਂ ਦੇ ਨਾਲ ਕਾਫੀ ਵਾਹ ਰਹਿੰਦਾ ਵਾ। ਤੁਹਾਨੂੰ ਕੀ ਲੱਗਦਾ ਵਾ ਵੀ ਇਸ ਵੇਲੇ ਭ੍ਰਿਸ਼ਟਾਚਾਰ ਦੀ ਸਥਿਤੀ ਕਿੱਥੇ ਖੜੀ ਆ?
ਸਰ, ਜੋ ਪ੍ਰੋਮਿਸਿਸ ਦੇ ਉੱਪਰ, ਸੰਧੂ ਸਾਹਿਬ, ਤੁਹਾਨੂੰ ਯਾਦ ਹੋਣਾ, ਜਦੋਂ 17 ਚ ਆਪਾਂ ਲੋਕ ਮੈਨੀਫੈਸਟੋ ਬਣਾ ਰਹੇ ਸੀਗੇ ਪਾਰਟੀ ਦਾ, ਤੇ ਜਿਹੜਾ ਟੌਪ ਪ੍ਰਾਇਓਰਟੀ ਤੇ ਆਪਾਂ ਰੱਖਿਆ ਸੀ ਉਹ ਇੰਸਪੈਕਟਰੀ ਰਾਜ ਨੂੰ ਖਤਮ ਕਰਨਾ ਤੇ ਜ਼ੀਰੋ ਕਰਪਸ਼ਨ ਦਾ ਆਪਾਂ ਮੁੱਦਾ ਰੱਖਿਆ ਸੀ।
ਜੀ।
ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਬਿਲਕੁਲ ਉਹ ਮੁੱਦਾ ਜਿਹੜਾ ਹੈ ਉਹ ਬਿਲਕੁਲ ਗਾਇਬ ਹੋ ਚੁੱਕਿਆ ਹੈ। ਅੱਜ ਇੰਨੀ ਵੱਡੀ ਚੋਰੀ GST ਦੀ ਹੋ ਰਹੀ ਹੈ ਕਿ ਪੰਜਾਬ ਜਿਹੜਾ ਉਹ ਇੰਡੀਆ ਦੀ ਨੰਬਰ 1 ਬੋਗਸ ਬਿਲਿੰਗ ਸਟੇਟ ਬਣ ਚੁੱਕੀ ਹੈ। 40,000 ਕਰੋੜ ਦਾ ਜਿਹੜਾ ਰੈਵਨਿਊ ਹੈ ਉਹ ਪੰਜਾਬ ਦੇ ਵਿੱਚ ਗਾਇਬ ਹੋ ਰਿਹਾ। 10 ਤੋਂ ਵੱਧ ਚਿੱਠੀਆਂ ਲਿਖਣ ਤੋਂ ਬਾਅਦ ਵੀ ਸਰਕਾਰ ਦਾ ਇੱਥੇ ਕੋਈ ਕਾਰਵਾਈ ਨਾ ਕਰਨਾ ਸਾਫ਼ ਸਪਸ਼ਟ ਕਰਦਾ ਹੈ ਕਿ ਨੀਤੀ ਤੇ ਨੀਅਤ ਕਿੱਥੇ ਹੈ। ਦੂਜੀ ਗੱਲ ਇਹ ਹੈ ਕਿ ਅਸੀਂ ਇੱਕ RTI ਪਾਈ, ਉਹਦੇ 'ਚ ਮੰਗ ਕੀਤੀ ਕਿ ਪੰਜਾਬ ਦੇ ਵਿੱਚ ਕਰਪਸ਼ਨ ਹੋਈ ਹੈ GST ਦੇ ਵਿੱਚ ਤੇ ਕਿਹੜੇ ਕਿਹੜੇ ਅਧਿਕਾਰੀ ਜ਼ਿੰਮੇਵਾਰ ਸੀ। ਹੈਰਾਨੀ ਦੀ ਗੱਲ ਇਹ ਹੋਈ ਕਿ ਜਿਨ੍ਹਾਂ ਲੋਕਾਂ ਦੇ ਨਾਮ ਉਹਦੇ 'ਚ ਆਏ, ਅੱਜ ਉਹ ਟੌਪ ਪੋਜੀਸ਼ਨ ਦੇ ਉੱਪਰ ਬੈਠੇ ਹੋਏ ਨੇ। ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੂੰ 12 ਅਫਸਰਾਂ ਨੂੰ।
ਇੱਕ ਮਿੰਟ, ਇਹ ਕਦੋਂ ਦੀ RTI ਸੀ ਇਹ?
ਇਹ 2 ਸਾਲ ਪੁਰਾਣੀ RTI ਹੈ ਜੀ।
ਓਕੇ।
ਤੇ ਆ ਹੁਣ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਵੀ ਉਹ ਲੋਕ ਉਹਨਾਂ ਪੋਜੀਸ਼ਨਾਂ ਦੇ ਉੱਪਰ ਬੈਠੇ ਹੋਏ ਨੇ ਜਿਨ੍ਹਾਂ ਬਾਰੇ ਲਿਖਿਆ ਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਉਹ ਬਹੁਤ ਉੱਪਰਲੀਆਂ ਪੋਜੀਸ਼ਨਾਂ ਤੇ ਜਿੱਥੇ ਕਿ ਡਿਸੀਜਨ ਮੇਕਿੰਗ ਹੁੰਦੀ ਹੈ।
ਹੂੰ
ਉਸ ਤੋਂ ਇਲਾਵਾ ਬਹੁਤ ਲੋਕ ਅਸੀਂ ਪਕੜਾਏ, 11 ਲੋਕ ਜਿਹੜੇ ਅਫਸਰ ਅੰਮ੍ਰਿਤਸਰ ਦੇ ਕਾਂਡ ਦੇ ਵਿੱਚ ਫੜੇ ਗਏ, ਸਾਰੇ ਬਹਾਲ ਕਰ ਦਿੱਤੇ ਗਏ।
ਹੂੰ
ਔਰ ਬੜਾ ਇੱਕ ਖੁੱਲ੍ਹਾ ਖੇਲ ਜਿਹੜਾ GST ਦਾ ਬੋਗਸ ਦਾ ਉਹ ਚੱਲ ਰਿਹਾ ਇੱਥੇ। ਹਰ ਬਾਜ਼ਾਰ ਦੇ ਵਿੱਚ ਚਲੇ ਜਾਓ, ਹਰ ਗਲੀ ਦੇ ਵਿੱਚ ਚਲੇ ਜਾਓ, ਔਰ ਲੋਕਾਂ ਨੂੰ ਪੂਰਾ ਸ਼ੈਲਟਰ ਹੈ ਕਿ ਉਹਨਾਂ ਨੂੰ ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇੱਕ ਸਿਸਟਮ ਬਣਿਆ ਹੋਇਆ। ਅੱਜ ਇੰਡਸਟਰੀ ਨੂੰ ਵਾਹ ਪੈਂਦਾ ਸਿੰਗਲ ਵਿੰਡੋ ਦਾ।
ਹੂੰ
ਸਿੰਗਲ ਵਿੰਡੋ ਇੰਨੀ ਫੇਲ ਹੋ ਚੁੱਕੀ ਹੈ ਕਿ ਮੁੱਖ ਮੰਤਰੀ ਨੇ ਇੱਕ ਘੋਸ਼ਣਾ ਕੀਤੀ ਸੀ ਹਰੇ ਸਟੈਂਪ ਪੇਪਰ ਦੀ, ਕਰੋੜਾਂ ਰੁਪਏ ਜਿਹੜੀ ਉਹਦੀ ਪਬਲਿਸਿਟੀ ਤੇ ਖਰਚ ਕਰ ਦਿੱਤੇ ਗਏ ਸੀ, ਤੇ ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਅੱਜ ਤੱਕ 10 ਵੀ ਸਟੈਂਪ ਪੇਪਰ ਜਿਹੜੇ ਉਹ ਨਹੀਂ ਵਿਕੇ। ਉਹਦੀ RTI ਬਾਰੇ ਮੰਗ ਕੀਤੀ ਗਈ ਤੇ ਉਹਦੀ RTI ਦਾ ਜਵਾਬ ਦੇਣ ਤੋਂ ਜਿਹੜਾ ਡਿਪਾਰਟਮੈਂਟ ਹੈ ਉਹਨੇ ਇੱਕ ਕਿਸਮ ਦਾ ਨਾ ਕਰ ਦਿੱਤੀ ਹੈ।
ਓਕੇ। ਹੂੰ
ਪੋਜੀਸ਼ਨ ਇਹ ਹੈ ਕਿ ਇਹ ਜੋ ਹਾਲਾਤ ਚੱਲ ਰਹੇ ਨੇ, ਇਹ ਹਾਲਾਤ ਸੋਚੇ ਨਹੀਂ ਸੀ ਅਸੀਂ ਲੋਕਾਂ ਨੇ ਕਿ ਇੱਕ ਪਾਰਟੀ ਜਿਹਦਾ ਕਿ ਬਣਨ ਦਾ ਕਾਰਨ ਹੀ ਭ੍ਰਸ਼ਟਾਚਾਰ ਸੀ, ਕਿ ਭ੍ਰਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਇੱਕ ਪਾਰਟੀ ਦਾ ਜਨਮ ਹੋਇਆ ਸੀ, ਤੇ ਲੇਕਿਨ ਅੱਜ ਉਹ ਜਿਹੜੇ ਮੁੱਦੇ ਨੇ ਉਹ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ, ਤੇ ਬੜੀ ਦਿੱਕਤ ਦੀ ਗੱਲ ਜਿਹੜੀ ਹੈ ਸਾਡੇ ਵਾਸਤੇ ਵੀ ਹੋਈ ਪਈ ਹੈ।
ਹੂੰ ਤੁਸੀਂ ਜ਼ਿਕਰ ਕੀਤਾ ਕਿ 10 ਚਿੱਠੀਆਂ ਤੁਸੀਂ ਕਰੀਬ ਲਿਖ ਚੁੱਕੇ ਜੇ CM office ਨੂੰ, ਕਿੰਨਿਆਂ ਕੁ ਦਾ ਜਵਾਬ ਆਇਆ ਔਰ ਉਹਨਾਂ ਨੇ ਕੀ ਕਿਹਾ?
ਜਵਾਬ ਦੇ ਵਿੱਚ?
ਉਹ ਇੱਕ ਵੀ ਚਿੱਠੀ ਦਾ, ਦਸੇ ਦੀਆਂ ਦਸੇ ਚਿੱਠੀਆਂ ਸੀਐਮ ਆਫਿਸ ਤੋਂ ਫਾਰਵਰਡ ਹੋ ਕੇ ਫਾਈਨੈਂਸ਼ੀਅਲ ਕਮਿਸ਼ਨਰ ਟੈਕਸੇਸ਼ਨ ਨੂੰ ਚਲੀਆਂ ਗਈਆਂ ਤੇ ਇੱਕ ਵੀ ਚਿੱਠੀ ਦਾ ਜਵਾਬ ਜਿਹੜਾ ਹੈ ਉਹ ਫਾਈਨੈਂਸ਼ੀਅਲ ਕਮਿਸ਼ਨਰ ਟੈਕਸੇਸ਼ਨ ਦੇ ਦਫ਼ਤਰ 'ਚੋਂ ਸਾਨੂੰ ਨਹੀਂ ਆਇਆ। ਪਿੱਛੇ ਜੇ ਮੈਂ ਇੱਕ ਇਹਨਾਂ ਨੂੰ ਕਿਹਾ ਕਿ ਬਈ ਅਸੀਂ ਰੇਡ ਕਰਾਣੀ ਹੈ, ਇੱਥੇ ਕੁਝ ਲੋਕ ਗਲਤ ਕੰਮ ਕਰਦੇ ਪਏ ਨੇ। ਪਟਿਆਲੇ ਤੋਂ ਕੁਝ ਅਫਸਰ ਆ ਗਏ, ਉਹਨਾਂ ਨੂੰ ਮੈਂ ਜਗ੍ਹਾਵਾਂ ਵੀ ਦਿਖਾਈਆਂ, ਉਸ ਤੋਂ ਬਾਅਦ ਉਹਨਾਂ ਤੇ ਕੋਈ ਕਾਰਵਾਈ ਨਹੀਂ। ਥੋੜ੍ਹੇ ਦਿਨ ਪਹਿਲਾਂ ਇੱਕ ਬੰਦਾ ਮੈਂ ਅਰੈਸਟ ਕਰਾਇਆ, ਗੋਬਿੰਦਗੜ੍ਹ ਮੰਡੀ ਦਾ ਸੀ। ਉਹ ਵੀ ਇਹ ਨਹੀਂ ਸੀ ਅਰੈਸਟ ਕਰਨਾ ਚਾਹੁੰਦੇ, ਸਾਡੇ ਕੋਲ ਬੈਂਕ ਤੋਂ ਇਨਫੋਰਮੇਸ਼ਨ ਆਈ ਕਿ ਉਹਨੇ ਕੋਈ 600 ਕਰੋੜ ਦਾ ਘੁਟਾਲਾ ਕਰ ਰੱਖਿਆ। ਉਹ ਮਜਬੂਰੀ ਦੇ ਵਿੱਚ ਉਹਨਾਂ ਨੂੰ ਅਰੈਸਟ ਕਰਨਾ ਪਿਆ ਉਸ ਬੰਦੇ ਨੂੰ, ਕਿਉਂਕਿ ਉਹਨੂੰ ਚਾਰ ਵਾਰ ਮੈਂ ਚੀਫ ਸੈਕਟਰੀ ਕੋਲ ਕੰਪਲੇਂਟ ਕਰ ਚੁੱਕਿਆ ਸੀ। ਇਹ ਇਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਲੱਗਦਾ ਹੈ ਕਿ ਇਸ ਟਾਈਮ ਜਿਹੜਾ ਉਹ ਰਾਜ ਹੀ ਬੋਗਸ ਬਿਲਿੰਗ ਦਾ ਹੋਇਆ ਪਿਆ ਇੱਥੇ, ਔਰ ਉਹਨਾਂ ਲੋਕਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਇੱਕ ਫਰਮ ਬੰਦ ਕਰਦੇ ਆ, ਦੂਜੀ ਖੋਲ੍ਹ ਲੈਂਦੇ ਆ ਤੇ ਕੰਮ। ਹੁਣ ਆਹ ਜਿਹੜੀ ਵਨ ਟਾਈਮ OTS scheme ਸ਼ੁਰੂ ਹੋਈ ਹੈ, ਵਨ ਟਾਈਮ ਸੈਟਲਮੈਂਟ ਵੈਟ ਦੀ, ਅਸੀਂ ਅੱਜ ਲਿਖੀ ਹੈ ਸੀਬੀਆਈ ਨੂੰ ਲੈਟਰ ਕਿ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ 'ਚ ਕਿੰਨਾ, ਕਿਉਂਕਿ ਸਾਨੂੰ ਜੋ ਪਤਾ ਲੱਗਿਆ ਬਹੁਤ ਸਾਰੇ ਕੇਸਾਂ ਨੂੰ ਜਿਹੜਾ ਉਹ ਇੱਦਾਂ ਹੀ ਬੰਦ ਕਰ ਦਿੱਤਾ ਗਿਆ ਜਿਹੜੇ ਕਿ ਨਹੀਂ ਹੋਣੇ ਚਾਹੀਦੇ ਸੀਗੇ। ਉਹਨਾਂ ਦੀ ਵੀ ਅਸੀਂ ਜਾਂਚ ਦੀ ਜਿਹੜੀ ਮੰਗ ਕੀਤੀ ਹੈ। ਇਸ ਤਰ੍ਹਾਂ ਦੀ ਜਿਹੜੀ ਹਾਲਾਤ ਬਣੇ ਹੋਏ ਨੇ, ਇਹ ਕੋਈ ਵਪਾਰ ਵਾਸਤੇ ਵੀ ਕੋਈ ਬਹੁਤ ਵਧੀਆ ਹਾਲਾਤ ਨਹੀਂ। ਅੱਜ ਪੂਰਾ ਪੰਜਾਬ ਜਿਹੜਾ, ਅੱਜ ਹਰਿਆਣਾ ਜਦੋਂ 2016 ਦੇ ਵਿੱਚ ਸੰਧੂ ਸਾਹਿਬ GST ਦੀ ਗੱਲ ਹੋਈ ਸੀ ਤਾਂ ਪੰਜਾਬ ਦਾ ਰੈਵਨਿਊ 17,000 ਕਰੋੜ ਸੀ, ਹਰਿਆਣੇ ਦਾ 16,000 ਕਰੋੜ ਸੀ। ਅੱਜ ਉਹਨਾਂ ਦੀ ਕਲੈਕਸ਼ਨ ਜਿਹੜੀ ਆ 80,000 ਕਰੋੜ ਤੇ ਪਹੁੰਚੀ ਹੋਈ ਸੀ, 20,000 ਕਰੋੜ ਤੇ। ਇਹ ਸੋਚਣ ਦੀ ਲੋੜ ਹੈ ਪੰਜਾਬ ਨੂੰ ਕਿ ਅਸੀਂ ਕਿੱਥੇ ਜਾ ਰਹੇ ਹਾਂ। ਅੱਜ ਕਰਜ਼ੇ ਚੱਕਣ ਨੂੰ ਤਿਆਰ ਨੇ। ਮੈਂ ਫੇਰ ਇਹਨਾਂ ਨੂੰ ਚਿੱਠੀਆਂ ਲਿਖੀਆਂ ਕਿ ਅਸੀਂ ਬੈਠੀਏ। ਇੱਕ ਹੋਰ ਬੜਾ ਘੁਟਾਲਾ ਪੰਜਾਬ ਦੇ ਵਿੱਚ ਚੱਲ ਰਿਹਾ, ਉਹ ਐਨਓਸੀ ਦਾ ਘੁਟਾਲਾ ਚੱਲਦਾ।
ਇਹ ਕਾਹਦਾ ਘੁਟਾਲਾ ਜੀ?
ਕੋਲੋਨਾਈਜ਼ਰ ਜਿਹੜੇ ਕਿ ਉਹ ਐਨਓਸੀ ਦਾ ਘੁਟਾਲਾ, ਐਨਓਸੀ ਦਾ ਘੁਟਾਲਾ ਕੀ ਹੈ ਕਿ ਕੋਲੋਨਾਈਜ਼ਰ ਜਿਹੜੇ ਕਿ ਕਦੇ ਕਲੋਨੀਆਂ ਦੇ ਵਿੱਚ ਵੜੇ ਵੀ ਨਹੀਂ, ਉਹਨਾਂ ਨੂੰ ਪਾਵਰਾਂ ਦੇ ਦਿੱਤੀਆਂ ਗਈਆਂ ਐਨਓਸੀ ਇਸ਼ੂ ਕਰਨ ਦੀ।
ਕਾਹਦਾ ਘੁਟਾਲਾ ਦੱਸੋ ਜ਼ਰਾ।
ਇੱਕ ਇੱਕ ਐਨਓਸੀ ਇਸ਼ੂ ਕਰਨ ਵਾਸਤੇ 2 ਲੱਖ ਤੋਂ ਲੈ ਕੇ 20-20 ਲੱਖ ਰੁਪਏ ਲੈ ਰਹੇ ਨੇ। ਨਾ ਉਹ ਜੀਐਸਟੀ ਉੱਤੇ ਦੇ ਰਹੇ ਨੇ, ਨਾ ਇਨਕਮ ਟੈਕਸ ਦੇ ਰਹੇ ਨੇ, ਔਰ ਨਾ ਹੀ ਸਰਕਾਰ ਨੂੰ ਪਤਾ ਹੈ ਕਿ ਕੀ ਐਨਓਸੀ ਦੇ ਵਿੱਚ ਕੀ ਪੈਸੇ ਲਿੱਤੇ ਗਏ। ਔਰ ਇਹ ਬਲੈਕਮੇਲਿੰਗ ਦਾ ਜਿਹੜਾ ਧੰਦਾ ਐਨਓਸੀ ਦਾ ਹੁੰਦਾ ਪਿਆ, ਇਹਦੇ ਤੇ ਅਸੀਂ ਕਈ ਵਾਰ ਸ਼ਿਕਾਇਤ ਕੀਤੀ ਹੈ ਕਿ ਐਨਓਸੀ ਦਾ ਬਲੈਕਮੇਲਿੰਗ ਦਾ ਧੰਦਾ ਬੰਦ ਕਰੋ, ਔਰ ਇਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਔਰ ਅੱਜ ਇੰਨੇ ਮਜਬੂਰ ਹੈ, ਅੱਜ ਮੈਂ ਇੱਥੇ ਦੀਆਂ ਲੁਧਿਆਣੇ ਦੀਆਂ ਕਿ ਪੂਰੇ ਪੰਜਾਬ ਦੀਆਂ ਕਲੋਨੀਆਂ ਜਿੱਥੇ ਕੋਲੋਨਾਈਜ਼ਰ ਨਾ ਪਾਣੀ ਦੇ ਰਿਹਾ, ਨਾ ਕੋਈ ਸੜਕ ਬਣਾ ਰਿਹਾ, ਲੇਕਿਨ ਜੇ ਤੁਸੀਂ ਉਹ ਪਲਾਟ ਵੇਚਣਾ ਤਾਂ ਤੁਸੀਂ ਮਜਬੂਰ ਹੋ ਉਸ ਕੋਲੋਨਾਈਜ਼ਰ ਤੋਂ ਇੱਕ ਲੈਟਰ ਦੇਣ ਵਾਸਤੇ ਔਰ ਉਹਨੂੰ ਮੂੰਹ ਮੰਗੇ ਦਾਮ ਦੇਣ ਵਾਸਤੇ। ਉਹ ਕੋਈ ਸਰਕਾਰ ਨੇ ਨਾ ਕੋਈ ਰੇਟ ਫਿਕਸ ਕੀਤੇ ਨੇ, ਨਾ ਕੋਈ ਨਾਨ ਕੰਸਟਰਕਸ਼ਨ ਦਾ ਰੇਟ ਫਿਕਸ ਕੀਤਾ। ਉਹਦੀ ਮਨਮਰਜ਼ੀ ਹੈ ਕਿ ਉਹ 10 ਲੱਖ ਮੰਗੇ ਤਾਂ 10 ਲੱਖ ਦੇਣਾ ਪਏਗਾ, 50 ਲੱਖ ਮੰਗੇ ਤਾਂ 50 ਲੱਖ ਦੇਣਾ ਪਏਗਾ, ਨਹੀਂ ਤਾਂ ਤੁਸੀਂ ਆਪਣਾ ਪਲਾਟ ਨਹੀਂ ਵੇਚ ਸਕਦੇ।